ਬਹੁ ਗਿਣਤੀ ਭੀੜ, ਕਰਮਕਾਂਡੀ ਖਿਆਲਾਂ ਦੇ ਮਗਰ ਲੱਗਣ ਵਾਲੇ ਲੋਕ, ਜਿਨ੍ਹਾਂ ਦਾ ਹਜੂਮ ਬਹੁਤ ਵੱਡਾ ਹੈ ਔਰ ਸਿਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਕਿਉਂਕਿ ਉੱਥੇ ਕੁਝ ਵੀ ਕਮਾਉਣਾ ਨਹੀਂ ਪੈਂਦਾ, ਇੱਕ ਦੂਜੇ ਵੱਲ ਵੇਖ ਕੇ ਨੱਕ ਨਮੂਜ ਰੱਖਣ ਦੇ ਚੱਕਰ ਵਿੱਚ ਮਨੁੱਖ ਉਸ ਭੀੜ ਦਾ ਹਿੱਸਾ ਬਣ ਜਾਂਦਾ ਹੈ। ਉੱਥੇ ਕੁਝ ਆਪਣੇ ਅੰਦਰ ਨੂੰ ਖੋਜਣਾ, ਆਪਣੇ ਆਪ ਨੂੰ ਜਾਣਨ ਦੀ ਤਲਬ, ਲੋੜ ਮਹਿਸੂਸ ਨਹੀਂ ਹੁੰਦੀ ਔਰ ਅਜਿਹੀ ਲੋੜ ਵਾਲੇ ਬੰਦੇ ਉਸ ਭੀੜ ਦੇ ਵਿੱਚ ਸ਼ਾਮਲ ਹੋ ਵੀ ਨਹੀਂ ਸਕਦੇ, ਕਿਉਂਕਿ ਭੀੜ ਦਾ ਇੱਕ ਅਸੂਲ ਹੁੰਦਾ ਹੈ ਵੀ ਚੱਲਦਿਆਂ ਦੇ ਨਾਲ ਤੁਰੇ ਚੱਲੋ। ਉੱਥੇ ਤੁਹਾਡੀ ਰਾਏ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਤੁਹਾਡੇ ਵਿਚਾਰ ਨੂੰ ਕੋਈ ਵੱਖਰੀ ਥਾਂ ਨਹੀਂ ਹੁੰਦੀ, ਤੁਸੀਂ ਵੱਖਰਾ ਵਿਚਾਰ ਬਣਾਉਣਾ ਵੀ ਨਹੀਂ ਹੁੰਦਾ, ਕਿਉਂਕਿ ਤੁਸੀਂ ਇੱਕ ਭੀੜ ਦਾ ਹਿੱਸਾ ਹੋ, ਇੱਕ ਹਜੂਮ ਦਾ ਅੰਗ ਹੋ। ਇਸ ਕਰਕੇ ਵੱਖਰੀ ਵਿਚਾਰ ਦਾ, ਵੱਖਰੇ ਸੋਚ ਦਾ ਜਾਂ ਐਸੀ ਭੀੜ ਦੇ ਕਿਸੇ ਗਲਤ ਕਰਮ ਦੇ ਉੱਤੇ ਕਿੰਤੂ ਕਰਨ ਦਾ ਤਾਂ ਪ੍ਰਸ਼ਨ ਹੀ ਨਹੀਂ ਉੱਠਦਾ, ਕਿਉਂਕਿ ਨਾਰਾਜ਼ਗੀ ਸਹਿਣੀ ਪੈ ਸਕਦੀ ਹੈ, ਰੋਸਾ ਸਹਿਣਾ ਪੈ ਸਕਦਾ ਹੈ, ਸਮੱਸਿਆ ਖੜ੍ਹੀ ਹੋ ਸਕਦੀ ਹੈ, ਕਿਸੇ ਨਵੀਂ ਉਲਝਣ ਵਿੱਚ ਫਸਣ ਦਾ ਕੋਈ ਨਵੇਂ ਤੋਂ ਨਵਾਂ ਐਸਾ ਦੌਰ ਚੱਲ ਸਕਦਾ ਹੈ ਜੇ ਤੁਸੀਂ ਉਸ ਭੀੜ ਦੇ ਕੀਤੇ ਹੋਏ ਦੇ ਉੱਤੇ ਕੋਈ ਪ੍ਰਸ਼ਨ ਕਰਦੇ ਹੋ, ਕੋਈ ਸਵਾਲ, ਕੋਈ ਪ੍ਰਸ਼ਨ ਚਿੰਨ੍ਹ ਲਾਉਂਦੇ ਹੋ। ਵਿਵੇਕੀ ਪੁਰਖ ਵੱਖਰੇ ਹੁੰਦੇ ਹਨ, ਉਹਨਾਂ ਦੀ ਕੋਈ ਬਹੁਤੀ ਵੱਡੀ ਭੀੜ ਨਹੀਂ ਹੁੰਦੀ, ਕਿਉਂਕਿ ਉਹ ਵਿਚਾਰਵਾਨ ਨੇ। ਉਹਨਾਂ ਨੇ ਆਪਣੇ ਵਿਵੇਕ ਦੇ ਨਾਲ ਭਲੇ ਔਰ ਬੁਰੇ ਦਾ ਫਰਕ ਸਮਝਣਾ ਹੁੰਦਾ ਹੈ। ਜੋ ਸਹੀ ਹੈ ਉਸ ਨੂੰ ਮਾਨਤਾ ਦੇਣਗੇ, ਜੋ ਗਲਤ ਹੈ ਉਸ ਨੂੰ ਤਿਆਗਣ ਦੀ ਗੱਲ ਕਰਨਗੇ। ਇਸ ਕਰਕੇ ਅਜਿਹੀ ਭੀੜ ਦੇ ਹਿੱਸੇ ਬਣਨ ਤੋਂ ਇਲਾਵਾ ਉਹ ਵੱਖਰੇ ਤੁਰਦੇ ਨੇ। ਕਬੀਰ ਜੀ ਮਹਾਰਾਜ ਨੇ ਇਹੀ ਕਿਹਾ ਵੀ ਮੈਂ ਇੱਕ ਔਖੀ ਘਾਟੀ ਚੜ੍ਹਨ ਵਾਲਾ ਰਸਤਾ ਅਪਣਾਇਆ, ਉਹ ਹੈ ਪਰਮੇਸ਼ਰ ਦਾ ਰਾਹ, ਸੱਚ ਦਾ ਰਾਹ, ਰੱਬ ਨੂੰ ਸਮਰਪਿਤ ਹੋਣ ਦਾ ਰਾਹ, ਕਰਮ ਕਾਂਡਾਂ ਤੋਂ ਮੁਕਤ ਰਸਤਾ। ਇਸੇ ਸ਼ਲੋਕ ਦੇ ਇਸ ਭਾਵ ਨੂੰ ਅਗੇਰੇ ਦੋ ਸ਼ਲੋਕਾਂ 'ਚ ਵਿਆਖਿਆ ਦਿੱਤੀ ਹੈ। ਪਹਿਲਾ ਸ਼ਲੋਕ ਹੈ, ਕਬੀਰ ਦੁਨੀਆ ਕੇ ਦੋਖੇ ਮੂਆ। ਇਸ ਦੋਖ ਵਿੱਚ, ਇਸ ਐਬ ਵਿੱਚ ਕਿ ਲੋਕ ਕੀ ਆਖਣਗੇ, ਲੋਕ ਕੀ ਕਹਿਣਗੇ। ਲੋਕ ਲਾਜ ਦੀ ਪਰਵਾਹ ਕਰਦਿਆਂ ਹੋਇਆਂ ਮਨੁੱਖ ਆਤਮਿਕ ਮੌਤੇ ਤਾਂ ਮਰ ਜਾਂਦਾ ਹੈ, ਪਰ ਸਹੀ ਰਸਤਾ ਨਹੀਂ ਚੁਣਦਾ, ਸਹੀ ਨੂੰ ਸਹੀ ਮੰਨ ਕੇ ਨਹੀਂ ਚੱਲਦਾ ਔਰ ਗਲਤ ਦੇ ਪਹਿਰੇਦਾਰੀ ਕਰਦਾ ਰਹਿੰਦਾ ਹੈ, ਅਗਿਆਨਤਾ ਵਾਲੇ ਕੰਮ ਕਰਦਾ ਰਹਿੰਦਾ ਹੈ। ਕਈ ਵਾਰ ਤਾਂ ਇਹ ਹੁੰਦਾ ਵੀ ਪਤਾ ਹੀ ਨਹੀਂ ਲੱਗਦਾ ਵੀ ਸਹੀ ਕੀ ਹੈ, ਗਲਤ ਕੀ ਹੈ।
ਜੇ ਕਿਤੇ ਪਤਾ ਲੱਗ ਵੀ ਜਾਏ, ਕੰਨ ਆਵਾਜ਼ ਪੈ ਵੀ ਜਾਏ, ਖਿਆਲ ਮਨ ਚ ਆ ਵੀ ਜਾਏ ਵੀ ਕੰਮ ਤੇ ਸਹੀ ਨਹੀਂ ਚੱਲ ਰਿਹਾ, ਫਿਰ ਵੀ ਬੰਦਾ ਬਹੁਤੀ ਭੀੜ ਵੇਖ ਕੇ ਤ੍ਰਭਕ ਜਾਂਦਾ ਹੈ, ਭੈ ਖਾਂਦਾ ਹੈ, ਜਾਂ ਨੱਕ ਨੂੰ ਬੂਝ ਪਾਲਦਾ ਰਹਿੰਦਾ ਵੀ ਲੋਕ ਕੀ ਆਖਣਗੇ। ਇਸ ਦੋਖ ਵਿੱਚ ਕਬੀਰ ਜੀ ਮਹਾਰਾਜ ਕਹਿੰਦੇ ਨੇ ਕਰਮ ਕਾਂਡ ਕਰਦਿਆਂ ਹੀ ਉਮਰ ਕੱਢ ਦਿੰਦਾ ਹੈ। ਜਿਹੜਾ ਕਰਮ ਬਹੁ ਗਿਣਤੀ ਕਰ ਰਹੀ ਉਹੀ ਕਰੀ ਜਾਂਦਾ, ਹਾਲਾਂਕਿ ਉਹ ਗਲਤ ਹੁੰਦਾ ਪਰ ਕਰੀ ਜਾਂਦਾ।